ਅੱਜ ਇਸ ਲੋਕਾਂ ਦੇ ਨਾਲ ਖੜੇ ਆ। ਸੋ ਪਹਿਲਾਂ ਤਾਂ ਸਭ ਤੋਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਿ ਇੰਨਾ ਤੁਸੀਂ ਵੱਧ ਚੜ੍ਹ ਕੇ ਯੋਗਦਾਨ ਪਾ ਰਹੇ ਹੋ। ਸੋ ਇੱਕ ਪ੍ਰਸ਼ਾਸਨ ਵੱਲੋਂ ਉਮੀਦ ਆ, ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਕਿ ਇਹ ਜਿਹੜਾ ਬੰਨ੍ਹ ਆ ਜਿੱਥੇ ਅਸੀਂ ਖੜੇ ਆ, ਇਹ ਵੀ ਬਹੁਤ ਕਮਜ਼ੋਰ ਆ, ਇਹ ਵੀ ਸਿਮ ਰਿਹਾ। ਹੁਣ ਤੋਂ ਹਰ ਕੋਈ ਕੋਸ਼ਿਸ਼ ਕਰਦਾ, ਚਲੋ ਸਭ ਦੀ ਇੱਛਾ ਹੁੰਦੀ ਆ ਕਿ ਅਸੀਂ ਅੱਗੇ ਜਾਈਏ, ਪਰ ਆਪਾਂ ਥੋੜ੍ਹਾ ਜਿਹਾ ਇਹਨਾਂ ਵੱਲੋਂ, ਸਾਰਿਆਂ ਵੱਲੋਂ, ਸਾਡੇ ਵੱਲੋਂ ਵੀ ਇਹੀ ਬੇਨਤੀ ਆ ਕਿ ਆਪਾਂ ਡਿਸਪਲਿਨ ਦੇ ਵਿੱਚ ਰਹਿ ਕੇ ਜਿੱਥੇ ਪਿੱਛੇ ਪ੍ਰਸ਼ਾਸਨ ਤੁਹਾਨੂੰ ਰੋਕਦਾ ਉੱਥੇ ਤੱਕ ਤੁਸੀਂ ਆਪਣਾ ਜੋ ਵੀ ਜਲ ਪਾਣੀ, ਜੋ ਵੀ ਸੇਵਾ ਲੈ ਕੇ ਆ ਰਹੇ ਹੋ, ਜਿੱਥੇ ਇਹ ਕਹਿੰਦੇ ਆ ਉੱਥੇ ਛੱਡੋ ਔਰ ਇਹਨਾਂ ਦੇ ਕਹਿਣ ਦੇ ਮੁਤਾਬਕ ਹੀ ਇਹਨਾਂ ਦੀਆਂ ਜਿਹੜੀਆਂ ਹਦਾਇਤਾਂ ਨੇ ਉਹਦੇ ਨਾਲ ਹੀ ਤੁਸੀਂ ਅੱਗੇ ਆਓ, ਕਿਉਂਕਿ ਕਈ ਵਾਰੀ ਵੈਸੇ ਕੁਝ ਲੋਕ ਵੈਸੇ ਵੀ ਆ ਰਹੇ ਆ ਜਿਨ੍ਹਾਂ ਨੂੰ ਦੇਖਣ ਦਾ ਹੈਗਾ ਕਿ ਅੱਗੇ ਕੀ ਆ। ਸੋ ਇਸ ਕਰਕੇ ਥੋੜ੍ਹਾ ਜਿਹਾ ਆਪਾਂ ਇਸ ਚੀਜ਼ ਵੱਲ ਵੀ ਧਿਆਨ ਦਈਏ, ਕਿਉਂਕਿ ਅਗਰ ਬੰਨ੍ਹ ਦਾ ਕੋਈ ਨੁਕਸਾਨ ਹੋ ਜਾਂਦਾ ਤਾਂ ਹੋਰ ਬਹੁਤ ਵੱਡੀ ਜਿਹੜੀ ਸਮੱਸਿਆ ਇੱਧਰ ਵਾਲੇ ਲੋਕਾਂ ਨੂੰ ਵੀ ਉਹ ਆ ਸਕਦੀ ਆ। ਸੋ ਬੇਨਤੀ ਇਹੀ ਆ ਕਿ ਆਪਾਂ ਇਹ ਬੰਨ੍ਹ ਦੇ ਉੱਤੇ ਪਹੁੰਚਣ ਦੀ ਕੋਸ਼ਿਸ਼ ਘੱਟ ਕਰੀਏ, ਜਿੱਥੇ ਪ੍ਰਸ਼ਾਸਨ ਸਾਨੂੰ ਰੋਕ ਰਿਹਾ ਉੱਥੇ ਤੱਕ ਆਪਣਾ ਜੋ ਵੀ ਤੁਹਾਡਾ ਤਿਲ ਫੁੱਲ ਯੋਗਦਾਨ ਆ ਉਹ ਤੁਸੀਂ।
ਆ ਜਾਓ ਜੀ ਗਰੇਵਾਲ ਸਾਹਿਬ।
ਨੰਬਰ ਬੋਲ ਦਿਓ ਨੰਬਰ
ਜੀ ਜੀ,
ਹਰ ਇੱਕ ਜੀਵ ਨੂੰ ਦਿਓ ਜੀ।
ਦੱਸ ਦਿਓ।
ਵੀ ਉਹਨੂੰ ਸਟੋਰ ਕਰ ਲਓ, ਆਉਣ ਵਾਲੇ ਸਮੇਂ 'ਚ ਆਪਾਂ ਬੋਲਦੇ
ਤੁਸੀਂ ਬੋਲੋ।
ਕਰੋ ਵੀਰੇ। ਸ਼੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ
ਕਾਂ ਕਿਹੜਾ
ਫਾਜ਼ਿਲਕਾ, ਕਾਮਾਂ ਵਾਲੀ, ਕਾਮਾਂ ਵਾਲਾ।
ਕਿਹੜਾ ਪਿੰਡ ਦਾ ਕੰਮ
ਕਾਵਾਂ ਵਾਲਾ ਪੁੱਤਰ
ਚਲਿਏ।
ਕਰੋ ਸ਼ੁਰੂ।
ਸਤਿ ਸ਼੍ਰੀ ਅਕਾਲ ਜੀ, ਅਸੀਂ ਖੜੇ ਹਾਂ ਫਾਜ਼ਿਲਕਾ ਦੇ ਕੋਲ ਜਿਹੜਾ ਕਾਵਾਂ ਵਾਲੀ ਪੱਤਣ ਹੈਗਾ, ਇਹ ਦਰਿਆ ਦੇ ਬਿਲਕੁਲ ਕੰਢੇ ਦੇ ਉੱਤੇ, ਔਰ ਇਹਦੇ ਤੋਂ ਅੱਗੇ ਜਿਹੜੇ ਤਕਰੀਬਨ ਬਾਰਾਂ ਤੇਰਾਂ ਚੌਦਾਂ ਪਿੰਡ ਨੇ ਉਹ ਸਾਰੇ ਹੜ੍ਹਾਂ ਦੀ ਮਾਰ ਦੇ ਹੇਠ ਨੇ ਔਰ ਪੰਜ ਪੰਜ ਛੇ ਛੇ ਫੁੱਟ ਅੱਗੇ ਪਾਣੀ ਆ। ਸੋ ਬਹੁਤ ਮਾੜੇ ਹਾਲਾਤ ਆ, ਅਸੀਂ ਜਾ ਕੇ ਵੀ ਆਏ ਆ ਅੱਗੇ। ਸੋ ਇਹ ਸ਼੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਸਾਡੇ ਵੀਰ ਜਿਹੜੇ ਇੱਥੇ ਸੇਵਾ ਨਿਭਾ ਰਹੇ ਆ। ਸੋ ਇਹਨਾਂ ਵੱਲੋਂ ਇੱਕ ਬੇਨਤੀ ਸੀ, ਕਿਉਂਕਿ ਚਲੋ ਇੱਕ ਤਾਂ ਪਹਿਲਾਂ ਸਾਰਿਆਂ ਦਾ ਤੁਹਾਡਾ ਧੰਨਵਾਦ ਆ ਕਿ ਤੁਸੀਂ ਬਹੁਤ ਵੱਧ ਚੜ੍ਹ ਕੇ ਯੋਗਦਾਨ ਪਾ ਰਹੇ ਹੋ। ਬਹੁਤ ਸਾਰਾ ਰਾਸ਼ਨ ਹਰ ਕੋਈ ਜੋ ਵੀ ਤਿਲ ਫੁੱਲ ਆਪਣੇ ਵੱਲੋਂ ਦੇ ਸਕਦਾ ਉਹ ਇੱਥੇ ਲੈ ਕੇ ਆ ਰਿਹਾ, ਔਰ ਫਰਜ਼ ਵੀ ਬਣਦਾ ਪੰਜਾਬੀਆਂ ਦਾ ਦੇਣ ਦਾ। ਸੋ ਇੱਕ ਇਹ ਇਹਨਾਂ ਨੂੰ ਜਿਹੜੀ ਮੁਸ਼ਕਿਲ ਆ ਰਹੀ ਸੀ ਕਿ ਹਰ ਬੰਦੇ ਦੀ ਇਹ ਇੱਛਾ ਹੁੰਦੀ ਆ ਕਿ ਮੈਂ ਆਪ ਜਾ ਕੇ ਅੱਗੇ ਜਿਹੜਾ ਰਾਸ਼ਨ ਹੈਗਾ ਉਹ ਵਰਤਾ ਕੇ ਆਵਾਂ, ਕਿਉਂਕਿ ਇਹ ਦਰਿਆ ਦਾ ਜਿਹੜਾ ਕੰਢਾ, ਇਹਦੇ ਤੋਂ ਅੱਗੇ ਜਾਣ ਦਾ ਕੋਈ ਸਾਧਨ ਨਹੀਂ ਹੈ। ਸੋ ਔਰ ਕੱਚਾ ਕੰਢਾ ਹੈ, ਇਹ ਵੀ ਸਿਮ ਰਿਹਾ, ਇੱਥੇ ਜਿੰਨੇ ਜ਼ਿਆਦਾ ਰਸ਼ ਹੁੰਦਾ ਇਹਦਾ ਵੀ ਟੁੱਟਣ ਦਾ ਡਰ ਆ। ਔਰ ਇੱਕੋ ਹੀ ਬੇਨਤੀ ਆ ਕਿ ਪਿੱਛੇ ਜਿੱਥੇ ਵੀ ਤੁਸੀਂ ਲੈ ਕੇ ਆ ਸਕਦੇ ਹੋ, ਪਰ ਜਿੱਥੇ ਇਹ ਸੁਸਾਇਟੀ ਵਾਲੇ ਵੀਰ ਜਾਂ ਪ੍ਰਸ਼ਾਸਨ ਤੁਹਾਨੂੰ ਰੋਕਦਾ, ਸੋ ਉੱਥੇ ਤੱਕ ਤੁਸੀਂ ਪਹੁੰਚਾ ਦਿਓ। ਉਹ ਤੋਂ ਅੱਗੇ ਇਹ ਕਿਉਂਕਿ ਇੱਥੋਂ ਬੋਟਾਂ ਦੇ ਵਿੱਚ, ਕਿਸ਼ਤੀਆਂ ਦੇ ਵਿੱਚ ਅੱਗੇ ਲੈ ਕੇ ਜਾਂਦੇ ਆ, ਉਹਨੂੰ ਆਪਣੇ ਆਪ ਫਿਰ ਅੱਗੇ ਲੋੜਵੰਦਾਂ ਤੱਕ ਪਹੁੰਚਾਉਂਦੇ ਆ। ਸੋ ਤੁਸੀਂ ਉੱਥੋਂ ਤੱਕ ਪਹੁੰਚਾ ਸਕਦੇ ਹੋ। ਹਰ ਕੋਈ ਅੱਗੇ ਆਉਣ ਦੀ ਆਪਾਂ ਕੋਸ਼ਿਸ਼ ਨਾ ਕਰੀਏ, ਪ੍ਰਸ਼ਾਸਨ ਦਾ ਸਾਥ ਦਈਏ, ਕਿਉਂਕਿ ਬੰਨ੍ਹ ਦਾ ਡਰ ਹੈ ਜਿਹੜਾ ਵੱਡੀ ਗੱਲ ਆ ਕਿ ਇਹ ਟੁੱਟ ਸਕਦਾ ਔਰ ਬਹੁਤ ਵੱਡਾ ਨੁਕਸਾਨ ਫਿਰ ਇਹ ਸਾਰਾ ਪਾਣੀ ਹੈ ਜਿਹੜਾ ਇੱਧਰ ਫਾਜ਼ਿਲਕਾ ਸਾਈਡ ਨੂੰ ਹੋਰ ਵੀ ਪਿੰਡ ਪੈਂਡੇ ਦੀ ਮਾਰ ਹੇਠ ਆ ਸਕਦੇ ਆ। ਸੋ ਪ੍ਰਸ਼ਾਸਨ ਦਾ ਆਪਾਂ ਸਹਿਯੋਗ ਕਰਨਾ ਔਰ ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਤੁਸੀਂ ਇੰਨਾ ਵੱਧ ਚੜ੍ਹ ਕੇ ਪੰਜਾਬੀਆਂ ਦਾ ਸਾਥ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਫਤਿਹ।
ਅੱਜ ਅਸੀਂ ਆਪਦਾ ਅੱਜ ਦੇ
ਆਪਣੇ ਨਾਲ ਨਾ ਖੜ ਸਕੇ, ਸਾਡਾ ਫਾਇਦਾ ਕੀ ਹੋਇਆ? ਤੇ ਉਹ ਸਾਰੀਆਂ ਵੋਟਾਂ ਜਿਹੜੀਆਂ ਹੈਗੀਆਂ ਸੀ, ਮੇਰੇ ਖਿਆਲ ਦੇ ਵਿੱਚ ਰੋਪੜ ਬਣ ਗਈਆਂ ਜੀ, ਕਿਤੇ ਜਲੰਧਰ, ਹੁਸ਼ਿਆਰਪੁਰ, ਸਾਰੀਆਂ ਚੱਕ ਲਈਆਂ ਆਪਣੇ ਪੰਜਾਬੀਆਂ ਨੇ ਜਿੱਥੇ ਜਿੱਥੇ ਹੱਥ ਪਿਆ। ਉਹ ਦਿੱਲੀ ਸਾਨੂੰ ਮਿਲ ਗਈਆਂ ਜੀ। ਫਿਰ ਦੋ ਬੋਟਸ ਮੈਂ, ਰਵਿੰਦਰ ਗਰੇਵਾਲ, ਜੈਲੀ ਬਾਈ ਹੋ ਗਿਆ ਤੇ ਦੀਪ ਢਿੱਲੋਂ ਹੋਰੀ, ਸਾਰਿਆਂ ਨੇ, ਪ੍ਰੀਤ ਹਰਪਾਲ ਬਾਈ ਹੋਰੀ, ਅਸੀਂ ਰਲ ਮਿਲ ਕੇ ਹੋਰ ਸੱਜਣਾ ਦੀ ਮਦਦ ਦੇ ਨਾਲ ਅਸੀਂ ਫਿਰ ਪਰਸੋਂ ਉੱਥੇ ਚਲੇ ਗਏ। ਚਲੋ ਅੱਜ ਉਹ ਬੋਟਾਂ ਇੱਥੇ ਪਹੁੰਚ ਗਈਆਂ। ਸਾਨੂੰ ਵੀ ਖੁਸ਼ੀ ਹੁੰਦੀ ਹੈ ਜਦੋਂ ਇਹ ਸ- ਲੈ ਕੇ ਜਾਂਦੇ ਆ ਖਾਣ ਪੀਣ ਦਾ ਰਾਸ਼ਨ ਉਹ ਪਰਿਵਾਰਾਂ ਤੱਕ ਜਿੱਥੇ ਜਿਹੜੇ ਪਾਣੀ ਦੇ ਚਾਰ ਚੁਫੇਰੇ ਲਪੇਟ ਵਿੱਚ ਨੇ। ਸੋ ਸੱਚੇ ਪਾਤਸ਼ਾਹ ਅੱਗੇ ਇਹੀ ਅਰਦਾਸ ਆ ਕਿ ਹੁਣ ਨਹੀਂ ਲੋੜ, ਅ, ਬਹੁਤ ਸਾਰੇ ਕਲਾਕਾਰ, ਅ, ਪੂਰਾ ਹੀ ਸਾਡਾ ਕਹਿ ਦਈਏ ਕਲਾਕਾਰ ਭਾਈਚਾਰਾ ਇਸ ਫੀਲਡ ਦੇ ਵਿੱਚ ਕੁੱਦਿਆ ਹੋਇਆ ਹੁਣ, ਤੇ ਲੋੜ ਪਊਗੀ ਜਦੋਂ ਇਹ ਹੜ੍ਹ ਨਿਕਲ ਗਏ। ਤੇ ਸਾਰੇ ਅਸੀਂ ਪੰਜਾਬੀਆਂ ਨੂੰ ਕਰੇ ਦੇਣਾ, ਦੇਸ਼ ਵਿਦੇਸ਼ 'ਚ ਬੈਠੇ ਸੱਜਣਾਂ ਨੂੰ ਵੀ ਹੁਣ ਥੋੜ੍ਹਾ ਜਿਹਾ ਤੱਤੇ ਨਾ ਚੱਲੋ, ਉਦੋਂ ਲੋੜ ਪਊਗੀ, ਫਿਰ ਪਤਾ ਲੱਗੂ ਕਿਹਦਾ ਘਰ ਢਹਿ ਗਿਆ, ਕਿਹਦੀ ਫਸਲ ਬਰਬਾਦ ਹੋ ਗਈ। ਸੋ ਪ੍ਰਮਾਤਮਾ ਮੁੜ ਸੌਖੀ ਘੜੀ ਲੈ ਕੇ ਆਵੇ ਸਾਡੇ ਪੰਜਾਬ ਤੇ, ਤੇ ਇਹ ਜਿਹੜੇ ਤੱਤੀਆਂ ਹਵਾਵਾਂ ਚੱਲਦੀਆਂ ਨੇ, ਹੜ੍ਹਾਂ ਦੀ ਮਾਰ ਉਹ ਤੋਂ ਨਿਕਲੀਏ। ਤੇ ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੰਦਰ, ਇੱਕ ਆਪਣੀ ਟੀਮ ਨਾਲ ਬਾਈ ਨੂੰ ਫੋਟੋ ਪਾਉਣੀ।
ਬੁਲਾ ਲਓ ਫਿਰ ਨਾ, ਫਿਰ
ਇੱਥੇ ਆ ਜਾਓ, ਨਾਲ ਬਸ ਇੱਥੇ ਆ ਜਾਓ ਭਾਈ।
ਯਾਰ।